ਵੈਸੇ ਤੁਸੀਂ ਸੁਣਦੇ ਵੀ ਰਹਿੰਦੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਤੇ ਜੋ ਪ੍ਰਚਾਰ, ਜੋ ਸੋਚ ਅਸੀਂ ਲੈ ਕੇ ਚੱਲੇ ਆ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਉਹੀ ਸਾਡੇ ਮੁੱਦੇ ਨੇ, ਉਹੀ ਪੰਜਾਬ ਦੇ ਮਸਲੇ ਨੇ।
ਉੱਥੇ ਵਗ ਜਾ ਬੈਂਚ ਕੋਲੇ।
ਪੰਜਾਬ ਇੱਕ ਪਾਸਿਓਂ ਨਹੀਂ ਘਿਰਿਆ, ਪੰਜਾਬ ਚਾਰ ਚੁਫੇਰੋਂ ਘਿਰਿਆ ਹੋਇਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਨਸ਼ਿਆਂ ਦਾ ਮੁੱਦਾ ਹੈ, ਪਰ ਹੈਰਾਨੀ ਦੀ ਗੱਲ ਦੇਖੋ ਕਿ ਨਸ਼ਿਆਂ ਦੇ ਉੱਤੇ ਮੀਡੀਆ ਦੀ ਚਰਚਾ ਨਾ, ਲੋਕਾਂ ਦੇ ਜ਼ਿਹਨ ਦੇ ਵਿੱਚੋਂ ਵੀ ਇਹ ਗੱਲ ਹੈ ਜਿਹੜੀ ਉਹ ਕੱਢ ਦਿੱਤੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਜਵਾਨੀ ਹੈ ਜਿਹੜੀ ਰੋਜ਼ ਉਹ ਆਪਾਂ ਦੇਖਦੇ ਹਾਂ ਪੰਦਰਾਂ ਸੋਲਾਂ ਨੌਜਵਾਨ ਟੀਕੇ ਲਾ ਕੇ ਨਸ਼ਿਆਂ ਦੀ ਭੇਟ ਚੜ੍ਹ ਰਹੇ ਆ। ਪਿੰਡਾਂ ਦੇ ਪਿੰਡ ਖਾਲੀ ਹੋ ਚੱਲੇ ਆ। ਘੱਟੋ ਘੱਟ ਇਹ ਪਹਿਲਾਂ ਪੰਜ ਸੌ ਪਿੰਡ 'ਚ ਗਏ ਆ, ਬਠਿੰਡਾ ਲੋਕ ਸਭਾ ਹਲਕੇ ਦਾ ਪਿੰਡ ਆ, ਕਿਸੇ ਪਿੰਡ 'ਚ ਪੰਜ ਜਾਣੇ ਮਰੇ ਆ ਨੌਜਵਾਨ, ਕਿਤੇ ਸੱਤ ਮਰੇ ਆ, ਕਿਤੇ ਦਸ ਮਰੇ ਆ, ਕਿਤੇ ਵੀਹ ਵੀ ਮਰੇ ਆ। ਕੱਟਿਆਂ ਵਾਲੀ ਪਿੰਡ ਆ ਮਲੋਟ ਕੋਲੇ, ਤੀਹ ਨੌਜਵਾਨ ਇੱਕ ਪਿੰਡ 'ਚੋਂ ਮਰੇ ਆ। ਸਭ ਤੋਂ ਵੱਡਾ ਸੰਤਾਪ ਜਿਹਦਾ ਦੁੱਖ ਅੱਜ ਪੰਜਾਬ ਭੋਗ ਰਿਹਾ ਹੈ, ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਖਾਲੀ ਹੋਈ ਜਾਂਦੇ ਆ, ਪਰ ਇਹ ਮੁੱਦਾ ਹੀ ਗਾਇਬ ਕਰ ਦਿੱਤਾ ਗਿਆ। ਮੁੱਦਾਹੀਣ ਰਾਜਨੀਤੀ ਹੋ ਰਹੀ ਆ। ਆਮ ਤੌਰ ਤੇ ਆਪਾਂ ਦੇਖਦੇ ਆ ਜਿਹੜੀ ਰਾਜਨੀਤੀ ਹੈ ਬਹੁਤ ਹੇਠਲੇ ਪੱਧਰ ਤੇ ਜਾ ਚੁੱਕੀ ਆ। ਆਪਸ ਵਿੱਚ ਮਿਹਣੋ ਮਿਹਣੀ ਹੋਣਾ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ, ਸਾਡੇ ਲੋਕ ਵੀ ਸ਼ਾਇਦ ਇਹੋ ਜਿਹੀਆਂ ਗੱਲਾਂ ਦੇ ਵਿੱਚ ਸਵਾਦ ਲੈਣ ਲੱਗ ਗਏ ਆ। ਸੋ ਲੰਮੇ ਸਮੇਂ ਤੋਂ ਅਸੀਂ ਜਿਹੜੇ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਚਾਹੇ ਮਾਂ ਬੋਲੀ ਦਾ ਮੁੱਦਾ ਹੋਵੇ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਪ੍ਰਵਾਸ ਦਾ ਮੁੱਦਾ ਹੋਵੇ, ਇਹ ਸਾਰੇ ਉਹ ਬੜੇ ਭਖਦੇ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਜਿਹੜੇ ਮੁੱਦੇ ਸਾਡੇ ਲੋਕਾਂ ਦੇ ਅੰਦਰ, ਇਹਨਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਪਰ ਨਹੀਂ ਹੋ ਰਹੀ। ਪੰਦਰਾਂ ਸੋਲਾਂ ਮੁਕੱਦਮੇ ਦਰਜ ਹੋਏ ਮੇਰੇ ਤੇ ਜਦੋਂ ਮੈਂ ਬੋਰਡਾਂ ਤੇ ਰੰਗ ਮਾਰਤੇ ਸੀ ਪੰਜਾਬੀ ਨੂੰ ਲੈ ਕੇ। ਛੇ ਮਹੀਨੇ ਮੈਨੂੰ ਉਦੋਂ ਜੇਲ੍ਹ ਵੀ ਕੱਟਣੀ ਪਈ। ਸਕੂਲਾਂ ਦੇ ਵਿੱਚ ਜਾ ਕੇ ਲਗਾਤਾਰ ਮੈਂ ਪਿਛਲੇ ਨੌਂ ਸਾਲ ਤੋਂ ਇਹ ਲੜਾਈ ਲੜ ਰਿਹਾ ਕਿ ਸਾਡੇ ਜਵਾਕਾਂ ਕੋਲੋਂ ਸਾਡਾ ਇਤਿਹਾਸ, ਸਾਡਾ ਵਿਰਸਾ, ਸਾਡੀ ਬੋਲੀ ਖੋਹੀ ਜਾ ਰਹੀ ਹੈ। ਤੁਸੀਂ ਇੰਨੇ ਬੈਠੇ ਹੋ ਸ਼ਹਿਰ ਵਾਸੀਓ, ਤੁਹਾਡੇ ਜਵਾਕ ਮੁੰਡੇ ਕੁੜੀਆਂ, ਪੋਤੇ ਪੋਤੀਆਂ, ਭਤੀਜੇ ਭਤੀਜੀਆਂ ਪੜ੍ਹਦੇ ਹੋਣੇ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ, ਕੋਈ ਇਨਸਾਨ, ਕੋਈ ਮਾਂ, ਕੋਈ ਪਿਓ ਆਪਣੇ ਬੱਚੇ ਦੇ ਮਗਰ ਸਕੂਲ 'ਚ ਗਿਆ ਹੋਣਾ। ਅਸੀਂ ਨਹੀਂ ਕਹਿੰਦੇ ਕਿ ਅੰਗਰੇਜ਼ੀ ਨਾ ਪੜ੍ਹਾਓ, ਸਮੇਂ ਦੀ ਲੋੜ ਆ, ਅੰਗਰੇਜ਼ੀ ਪੜ੍ਹਨੀ ਚਾਹੀਦੀ ਆ। ਮੈਂ ਕਹਿੰਦਾ ਜਿੰਨੀਆਂ ਜ਼ਬਾਨਾਂ, ਜਿੰਨੀਆਂ ਬੋਲੀਆਂ ਕੋਈ ਬੱਚਾ ਪੜ੍ਹੂਗਾ, ਓਨਾ ਹੀ ਉਹਦੇ ਕੋਲੇ ਗਿਆਨ ਹੋਊਗਾ। ਪਰ ਜੇ ਅਸੀਂ ਆਪਣੀ ਮਾਂ ਬੋਲੀ ਨਾਲੋਂ ਟੁੱਟ ਗਏ ਤਾਂ ਦੁਨੀਆ ਦੇ ਉੱਤੋਂ ਸਾਡਾ ਨਾਮੋ ਨਿਸ਼ਾਨ ਮਿਟ ਜਾਣਾ। ਕਿਸੇ ਵੀ ਕੌਮ ਦੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਸਾਹਿਤ, ਵਿਰਸਾ, ਇਤਿਹਾਸ ਉਹਦੀ ਬੋਲੀ ਕਰਕੇ ਜਿਉਂਦਾ, ਪਰ ਸਾਡੀ ਬੋਲੀ ਅਸੀਂ ਨਹੀਂ ਸਾਂਭ ਰਹੇ। ਕੋਈ ਦੱਸ ਦਿਓ, ਇੰਨੇ ਬੰਦੇ ਬੈਠੇ ਆ, ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਦੱਸੋ ਵੀ ਕਿਸੇ ਬੰਦੇ ਨੇ, ਕਿਸੇ ਮਾਂ ਨੇ, ਭੈਣ ਨੇ, ਕਿਸੇ ਇਨਸਾਨ ਨੇ ਆਪਣੇ ਘਰੇ ਆਏ ਬੱਚੇ ਦੇ ਕੋਈ ਕਾਪੀ ਖੋਲ ਕੇ ਦੇਖੀ ਹੋਵੇ, ਕੋਈ ਕਿਤਾਬ ਖੋਲ ਕੇ ਦੇਖੀ ਹੋਵੇ ਵੀ ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਕਿਹੜਾ ਵਿਸ਼ਾ ਪੜ੍ਹਾਇਆ ਜਾਂਦਾ ਹੈ, ਸਾਡੇ ਜਵਾਕ ਨੂੰ ਕਿੰਨੀ ਕੁ ਬੋਲੀ ਆਉਂਦੀ ਹੈ ਪੰਜਾਬੀ? ਦੱਸੋ ਜੀ, ਹੈ ਕੋਈ? ਗੁਰੂ ਗੋਬਿੰਦ ਸਿੰਘ ਨਗਰ ਵਾਲਿਓ, ਕੋਈ ਹੈਗਾ ਇਹੋ ਜਿਹਾ ਇਨਸਾਨ ਜਿਹੜਾ ਆਪਣੇ ਬੱਚੇ ਨੂੰ ਘਰੇ ਆਏ ਨੂੰ ਪੁੱਛਦਾ ਹੋਵੇ, ਆ ਬੱਚਾ ਬੈਠਾ ਮੇਰੇ ਕੋਲੇ ਜੂੜੇ ਵਾਲਾ, ਸੁਣਿਆ ਉਰੇ ਆ ਓਏ, ਤੈਨੂੰ ਸਾਡਾ ਪੁੱਤ ਇੱਧਰ ਆ ਜਾ, ਹਾਂ ਆ ਜਾ ਆ ਜਾ, ਆਪਾਂ ਦੇਖੀਏ ਤਾਂ ਸਹੀ ਵੀ ਨਗਰ ਦਾ ਨਾਂ ਗੁਰੂ ਗੋਬਿੰਦ ਸਿੰਘ ਨਗਰ, ਬੱਚੇ ਦੇ ਸਿਰ ਤੇ ਜੂੜਾ ਵੀ ਹੈ। ਕਿੱਥੇ ਪੜ੍ਹਦਾ ਪੁੱਤ?
Saint Paul High.
Saint Paul, ਤਾਂ ਮੈਨੂੰ ਪਤਾ ਹੈ ਕਿ ਕਿਹੜੀ ਕਲਾਸ ਚ?
Fourth.
ਚੌਥੀ ਚ। ਏਕ ਆਦੂਆ ਪੁੱਤ ਪੰਜਾਬੀ ਚ ਆਉਂਦਾ? ਪੱਕੀ ਗੱਲ ਹੈ? ਨਹੀਂ ਆਉਂਦਾ। ਨਹੀਂ, ਅਸੀਂ ਆਪਣੀ ਬਰਬਾਦੀ ਤੇ ਹੱਸ ਰਹੇ ਹਾਂ ਬਈ। ਮੈਂ ਪਿੰਡਾਂ 'ਚ ਵੀ ਇਹੀ ਗੱਲ ਪੁੱਛਦਾ ਜਾ ਕੇ ਕਿ ਜੇ ਸਾਡੇ ਜਵਾਕਾਂ ਨੂੰ ਊੜੇ ਆੜੇ ਨਹੀਂ ਆਉਣਗੇ, ਕਿ ਦੂਏ ਨਹੀਂ ਆਉਣਗੇ, ਪਹਾੜੇ ਨਹੀਂ ਆਉਣਗੇ, ਤੇ ਜੂੜੇ ਜਿਉਂਦੇ ਰਹਿਣਗੇ? ਤੁਹਾਡੀਆਂ ਦਸਤਾਰਾਂ, ਤੁਹਾਡੀ ਪਛਾਣ ਜਿਉਂਦੀ ਰਹੂ ਦੁਨੀਆ ਦੇ ਉੱਤੇ ਕੋਈ? ਦੱਸੋ ਬਈ। ਨਹੀਂ, ਚੁੱਪ। ਤੁਹਾਡੀਆਂ ਬੋਲੀਆਂ ਸਕੂਲਾਂ ਦੇ ਸ਼ਰੇਆਮ ਇੱਥੇ ਪਾਬੰਦੀਆਂ ਲੱਗਦੀਆਂ ਨੇ ਬੋਲਣ ਤੇ, ਜੁਰਮਾਨੇ ਹੁੰਦੇ ਆ, ਉਹ ਵੀ ਪੰਜਾਬ ਦੇ ਅੰਦਰ।
ਸਾਨੂੰ ਲੱਗਦਾ ਬੋਲੀ ਨੂੰ ਕੀ ਹੁੰਦਾ ਹੈ, ਬੋਲੀ ਕਿੱਧਰ ਚੱਲੀ ਹੈ। ਇਹ ਗੱਲ ਚੇਤੇ ਰੱਖਿਓ, ਦੁਨੀਆ ਦੇ ਉੱਤੇ ਹਰ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਅੱਜ ਗਰੀਬ ਹੋ, ਅਮੀਰ ਹੋ ਜਾਓਗੇ, ਪੈਸਾ, ਧਨ, ਦੌਲਤਾਂ, ਸ਼ੌਹਰਤਾਂ, ਰੁਤਬੇ, ਮਾਨ ਸਨਮਾਨ ਪ੍ਰਾਪਤ ਹੋ ਜਾਂਦੇ ਆ। ਜੇ ਬੋਲੀ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦੇ, ਇਹ ਹਾਸਲ ਨਹੀਂ ਹੋਣੀ ਬਾਈ, ਇਹ ਯਾਦ ਰੱਖਿਓ। ਤੁਹਾਡੇ ਜੋ ਸ਼ਾਇਦ ਕੋਈ ਦੱਖਣ 'ਚ ਗਿਆ ਹੋਵੇ, ਸਾਊਥ ਭਾਰਤ 'ਚ ਗਿਆ ਹੋਵੇ, ਸਾਊਥ ਇੰਡੀਆ 'ਚ, ਉਹ ਦੇਖੋ ਕਿੰਨੇ ਲੋਕ ਸਮਰਪਿਤ ਨੇ ਆਪਣੀ ਬੋਲੀ ਵਾਲੇ, ਬੰਗਾਲ ਵਾਲੇ। ਇਸੇ ਲਈ ਮੈਂ ਪੂਰਾ ਦੱਖਣ ਭਾਰਤ ਘੁੰਮਿਆ, ਬੰਗਾਲ ਗਿਆ, ਉਸ ਤੋਂ ਬਾਅਦ Video ਬਣਾ ਬਣਾ ਪਾਈਆਂ, ਮੈਂ ਸ਼ਾਇਦ ਸਾਡੇ ਲੋਕਾਂ ਨੂੰ ਸਮਝ ਆਵੇ ਕਿ ਲੋਕ ਕਿੰਨਾ ਪਿਆਰ ਕਰਦੇ ਆਪਣੀ ਬੋਲੀ, ਆਪਣੇ ਵਿਰਸੇ ਨੂੰ। ਉਹਨਾਂ ਦੇ ਸੜਕਾਂ ਦੇ ਬੋਰਡ, ਬੱਸਾਂ ਦੇ, ਦਫ਼ਤਰਾਂ ਦੇ, ਕਚਹਿਰੀਆਂ ਦੇ, ਹਸਪਤਾਲਾਂ ਦੇ, ਕੋਈ ਦੂਜੀ ਤੀਜੀ ਬੋਲੀ ਨਹੀਂ ਹੈਗੀ ਬਾਈ ਆਪਣੀ ਬੋਲੀ ਤੋਂ ਇਲਾਵਾ। ਬੰਗਾਲ ਦੀ ਬੰਗਲਾ ਬੋਲੀ ਹੈ, ਤਾਮਿਲਨਾਡੂ ਤਾਮਿਲ ਹੈ, ਕਰਨਾਟਕਾ ਦੀ ਕੰਨੜ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ ਹੈ, ਕੇਰਲਾ ਦੀ ਮਲਿਆਲਮ ਬੋਲੀ ਹੈ। ਉਹਨਾਂ ਦੇ ਦਫ਼ਤਰਾਂ ਦਾ ਕੰਮ, ਕਚਹਿਰੀਆਂ ਦਾ ਕੰਮ, ਅਸੀਂ ਗਏ ਪ੍ਰੋਫੈਸਰਾਂ ਨੂੰ ਮਿਲੇ, ਯੂਨੀਵਰਸਿਟੀਆਂ 'ਚ, ਸਕੂਲਾਂ 'ਚ ਗਏ, ਉਹ ਬੰਦੇ ਅੰਗਰੇਜ਼ੀ ਐਂ ਬੋਲਦੇ ਆ ਰੇਹੜੀਆਂ ਰਿਕਸ਼ਿਆਂ ਵਾਲੇ ਜਿਵੇਂ ਆਪਾਂ ਪੰਜਾਬੀ ਬੋਲਦੇ ਆ, ਫਿਰ ਵੀ ਉਹ ਅੰਗਰੇਜ਼ੀ 'ਚ ਗੱਲ ਨਹੀਂ ਕਰਦੇ, ਹਿੰਦੀ 'ਚ ਗੱਲ ਨਹੀਂ ਕਰਦੇ। ਪਰ ਸਾਡੇ ਤਾਂ ਹਾਲਾਤ ਹੀ ਬਾਈ ਟੇਢੇ ਨੇ, ਸਾਨੂੰ ਸਮਝ ਹੀ ਹੈ ਨਹੀਂ ਕਿ ਬੋਲੀ ਦੀ ਕੀਮਤ ਕੀ ਹੈ। ਬੋਲੀ ਤੁਹਾਡੀ ਗਈ, ਇਤਿਹਾਸ ਤੁਹਾਡਾ ਕਿਤਾਬਾਂ 'ਚੋਂ ਬਦਲੀ ਜਾਂਦੇ ਆ। ਆ ਬਾਰ੍ਹਵੀਂ ਦੀ ਕਿਤਾਬ, ਉਹ ਡੇਢ ਮਹੀਨਾ ਮੋਰਚਾ ਲੱਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਬਲਦੇਵ ਸਿੰਘ ਸਿਰਸੇ ਵਰਗਿਆਂ ਨੇ ਲਾਇਆ। ਉਹ ਕਿਤਾਬਾਂ 'ਚ ਕੀ ਲਿਖਿਆ ਪਿਆ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ। ਧਿਆਨ ਮਾਰੋ, ਅੱਜ ਤੋਂ ਦੋ ਚਾਰ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਐਡੇ ਕੁ ਆਪਣੇ ਧੀ ਪੁੱਤ ਨੂੰ ਕੋਲੇ ਖੜਾ ਕੇ ਕਹੂਗਾ ਕਿ ਪੁੱਤਰਾ ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜੀ ਬੋਲਦੀ ਹੈ, ਜਿੱਥੇ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਰਿਆ। ਸਰਹੰਦ ਦੀਆਂ ਨੀਹਾਂ 'ਚ ਪਿਆ ਇਤਿਹਾਸ, ਜਿੱਥੇ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਹੈ। ਸਾਡਾ ਇਤਿਹਾਸ ਅਨੰਦਪੁਰ ਸਾਹਿਬ ਦੇ ਕਿਲੇ ਕੌਮ ਦੀ ਨੀਂਹ ਰੱਖੀ ਗਈ, ਠੰਡੇ ਬੁਰਜਾਂ 'ਚ ਪਿਆ, ਬੁੰਗਿਆਂ 'ਚ ਪਿਆ, ਹਵੇਲੀਆਂ 'ਚ ਪਿਆ। ਉਹ ਟੋਡਰਮਲ ਦੀ ਹਵੇਲੀ ਖੰਡਰ ਬਣ ਗਈ, ਚਮਕੌਰ ਦੀ ਕੱਚੀ ਗੜੀ ਢਾਤੀ। ਕਿੱਥੇ ਗਿਆ ਮਾਛੀਵਾੜੇ ਦਾ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਦਸਵੀਂ ਡਿਉੜੀਆਂ, ਬੁੰਗੇ। ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਬੁੰਗੇ ਕਿੰਨੇ ਰਹਿ ਗਏ ਬਾਈ?
ਬਹੁਤਿਆਂ ਨੂੰ ਪਤਾ ਹੀ ਨਹੀਂ ਹੋਣਾ ਬੁੰਗੇ ਕੀ ਹੈ। ਅਰਦਾਸ ਕਰਦੇ ਆ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਆਪਾਂ ਕਹਿੰਦੇ ਆ। ਰਾਮਗੜੀਆ ਬੁੰਗਾ ਲੰਗਰ ਵਾਲੇ ਪਾਸੇ ਖੜਾ। ਦੱਸੋ ਫਿਰ ਮੇਰੇ ਵਰਗਾ ਬੰਦਾ ਅੱਜ ਤੋਂ ਦੋ ਚਾਰ ਸੌ ਸਾਲ ਬਾਅਦ ਐਡੇ ਕੁ ਜਵਾਕ ਨੂੰ ਨਿਸ਼ਾਨੀ ਨਹੀਂ ਬਚੀ ਤਾਂ ਦਿਖਾਊਗਾ ਕੀ? ਜਲਿਆਂ ਵਾਲੇ ਬਾਗ ਦੇ ਨਿਸ਼ਾਨ ਗੋਲੀਆਂ ਦੇ ਕਿਉਂ ਸਾਂਭੇ ਗਏ? ਕਿਉਂ ਕੰਧ ਨਹੀਂ ਢਾਈ ਗਈ? ਕਿਉਂ ਪਲਸਤਰ ਨਹੀਂ ਕੀਤੇ ਗਏ? ਕਿਉਂ ਰੰਗ ਨਹੀਂ ਮਾਰੇ ਗਏ ਉਹਤੇ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ। ਸਾਡਾ ਪੂਰਾ ਇਤਿਹਾਸ ਮਲੀਆ ਮੇਟ ਕਰਤਾ, ਕਿਤਾਬਾਂ ਚੋਂ ਬਦਲੀ ਜਾਂਦੇ ਆ। ਗੁਰਬਾਣੀ ਤਿੰਨ ਸੌ ਅਠਾਈ ਸਰੂਪ ਭਾਈ ਦਰਬਾਰ ਸਾਹਿਬ ਚੋਂ ਗਾਇਬ ਹੋਏ, ਕਿੱਥੇ ਗਏ ਪਤਾ ਲੱਗਿਆ? ਕੱਲ ਨੂੰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰਦੁਆਰਿਆਂ ਦੇ ਰੱਖ ਦੇਣਗੇ। ਇਹ ਦੱਸੋ ਵੀ ਕਿੰਨੇ ਬੰਦੇ ਆ ਪੂਰੀ ਦੁਨੀਆ ਤੇ ਜਿਨ੍ਹਾਂ ਦੇ ਗੁਰਬਾਣੀ ਮੂੰਹ ਜ਼ਬਾਨੀ ਯਾਦ ਆ, ਕੰਠ ਹੈ, ਦੱਸ ਦੇਣਗੇ ਵੀ ਆਹ ਸ਼ਬਦ ਦਾ ਆਹ ਅਰਥ ਬਦਲਿਆ ਗਿਆ। ਇਹ ਛੋਟੀਆਂ ਮੋਟੀਆਂ ਗੱਲਾਂ ਨੇ, ਇਹ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਨੇ। ਆਪਣੇ ਬਠਿੰਡੇ ਹੀ ਆਈਵੀਐਫ ਸੈਂਟਰ ਕਿੰਨੇ ਖੁੱਲੇ ਆ, ਜਿੱਥੇ ਆਪਾਂ ਟੀਕੇ ਨਾਲ ਜਵਾਕ ਲੈਣ ਲੱਗੇ। ਦੱਸੋ ਕਿਹਨੇ ਸੋਚਿਆ ਸੀ ਬਈ ਸਾਡੇ ਪੁਰਖਿਆਂ ਨੇ ਵੀ ਪੰਜਾਬ ਵਰਗੀ ਧਰਤੀ ਬੰਦਾ ਵੱਢ ਕੇ ਦੱਬ ਦੋ ਹਰਾ ਹੋ ਜਾਂਦਾ, ਉਹ ਕਹਾਵਤ ਆ ਪੰਜਾਬ ਦੀ ਧਰਤੀ ਦੀ, ਨਹੀਂ ਜ਼ਰਖੇਜ਼ ਧਰਤੀ ਹੈ। ਉਹ ਧਰਤੀ ਦੇ ਉੱਤੇ ਜਵਾਕ ਕਿਵੇਂ ਲੈਣ ਲੱਗੇ ਟੀਕੇ ਨਾਲ? ਨਹੀਂ, ਇਧਰ ਨੂੰ ਧਿਆਨ ਹੀ ਨਹੀਂ ਗਿਆ ਕਦੇ ਸਾਡਾ। ਜਿੰਨਾ ਪ੍ਰਵਾਸ ਹੋ ਰਿਹਾ ਇੱਥੋਂ, ਐਸੇ ਸੌਖੇ ਬੰਦੇ ਵੀ, ਚੰਗੇ ਭਲੇ ਬੰਦੇ, ਸਰਦੇ ਵਰਦੇ ਬੰਦੇ, ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨੀ, ਇੰਗਲੈਂਡ ਚਾੜ ਦਿਓ ਜੀ। ਕੱਲਾ ਕੱਲਾ ਜਵਾਕ ਜੰਮਣ ਲੱਗੇ ਵੀ ਜਾਇਦਾਦ ਨਾ ਘਟ ਜੇ, ਉਹ ਚੱਕਦਾ ਬਾਹਰ ਨੂੰ, ਜਦ ਚਿੱਟੇ ਨਾ ਮਰ ਜੂ। ਤੇ ਪੰਜਾਬ ਤੋਂ ਖਾਲੀ ਹੋ ਗਿਆ ਤੇ ਕਬਜ਼ੇ ਕਿਹਦੇ ਹੋਣੇ ਆ ਇੱਥੇ? ਪ੍ਰਵਾਸੀਆਂ ਦੀ ਹੋਣੇ ਆ, ਗੈਰ ਪੰਜਾਬੀਆਂ ਦੀ ਹੋਣੇ ਆ। ਪਰ ਨਹੀਂ, ਸਾਡਾ ਬਾਈ ਇਧਰ ਨੂੰ ਕਦੇ ਖਿਆਲ ਨਹੀਂ ਗਿਆ, ਸਾਡੀ ਸੋਚ ਨਹੀਂ ਗਈ। ਮੈਂ ਵੀਹ ਸੌ ਬਾਰਾਂ ਚ ਕਿਹਾ ਸੀਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ, ਯੂਟਿਊਬ ਤੇ ਮੇਰੀ Video ਕੱਢ ਕੇ ਸੁਣ ਲਿਓ, ਕਿ ਸਾਡਾ ਪਾਣੀ ਮੁੱਕ ਜਾਣਾ ਹੈ। ਲੋਕਾਂ ਨੇ ਮਖੌਲ ਮੰਨਿਆ, ਪਾਣੀ ਕਿਵੇਂ ਮੁੱਕ ਜੂ, ਪੰਜ ਪਾਣੀਆਂ ਦੀ ਧਰਤੀ ਹੈ ਜੀ। ਵੀਹ ਸੌ ਇੱਕੀ ਦੇ ਵਿੱਚ ਇੱਥੇ ਯੂਐਨਓ ਦੀਆਂ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਸਰਵੇ ਹੋਇਆ ਪੰਜਾਬ ਦਾ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ।